ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਵੀਰ ਦਾ ਜਿਹੜੇ ਸੋਸ਼ਲ ਮੀਡੀਆ ਤੇ ਜਾਂ YouTube ਚੈਨਲਾਂ ਤੇ ਇਸ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋ ਲਤੀਫਪੁਰੇ ਦੀ, ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵੀਰ ਸਿੰਘ ਖਾਲਸਾ ਫੌਜੀ ਹੈ, ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਮੈਂ ਪ੍ਰਧਾਨ ਹਾਂ।
ਠੀਕ ਹੈ ਜੀ।
ਤੇ ਜਿਹੜਾ ਇਹ ਲਤੀਫਪੁਰਾ ਢਾਇਆ ਗਿਆ, ਇਹ 76 ਸਾਲ ਪਹਿਲਾਂ ਵੀ ਪਰਿਵਾਰ ਉੱਜੜ ਕੇ ਆਏ ਨੇ ਪਾਕਿਸਤਾਨ ਤੋਂ।
ਠੀਕ ਹੈ।
ਜਦੋਂ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਆ, ਉਸ ਟਾਈਮ ਉੱਧਰ ਸਾਰੇ ਕਾਰੋਬਾਰ ਛੱਡ ਕੇ ਬਜ਼ੁਰਗ ਉਰੇ ਆਏ। ਤੇ ਜਿਹੜਾ ਇਹ ਲਤੀਫਪੁਰਾ ਪਿੰਡ ਹੈ, 200 ਸਾਲ ਪੁਰਾਣਾ ਪਿੰਡ ਆ, ਇਤਿਹਾਸ ਦੇ ਵਿੱਚ ਆਉਂਦਾ। ਪਹਿਲਾਂ ਖਾਲਸਾ ਰਾਜ ਦੇ ਹਿੱਸੇ ਵਿੱਚ ਰਿਹਾ, ਫਿਰ ਅੰਗਰੇਜ਼ ਹਕੂਮਤ ਦੇ ਹਿੱਸੇ ਵਿੱਚ ਰਿਹਾ, ਅੱਜ ਇੰਡੀਅਨ ਹਕੂਮਤ ਦੇ ਹਿੱਸੇ ਵਿੱਚ ਹੈ। ਇੱਥੇ ਜਿਹੜੇ ਪਰਿਵਾਰ ਸੀ, ਮੁਸਲਮਾਨ ਸੀ ਸਾਰੇ, ਉਹਨਾਂ ਦੇ ਬਜ਼ੁਰਗ ਦੇ ਨਾਂ ਤੇ ਹੀ ਇਹ ਲਤੀਫਪੁਰਾ ਪਿੰਡ ਵਸਿਆ ਸੀ। ਤੇ ਉਹ ਸਾਰੇ ਉੱਜੜ ਕੇ ਵਿਚਾਰੇ ਪਾਕਿਸਤਾਨ ਚਲੇ ਗਏ। ਪਾਕਿਸਤਾਨ ਤੋਂ ਉੱਜੜ ਕੇ ਇਹਨਾਂ ਜਗ੍ਹਾਵਾਂ ਤੇ ਬੈਠ ਗਏ। ਉਸ ਪਾਕਿਸਤਾਨ ਤੋਂ ਇਹਨਾਂ ਨੂੰ ਇਹਨਾਂ ਦਾ ਮੁੜ ਵਸੇਵਾ ਕਾਨੂੰਨ ਦੇ ਰਾਹੀਂ ਪਹਿਲਾਂ ਵਸਾਉਣ ਦਾ ਹੱਕ ਸੀ। ਤੇ ਉਲਟਾ ਭਗਵੰਤ ਮਾਨ ਦੀ ਸਰਕਾਰ ਨੇ 9 ਦਸੰਬਰ 2022 ਨੂੰ, ਜਮਹੂਰੀਅਤ ਦਾ ਦਿਨ ਸੀ, 10 ਦਸੰਬਰ ਹੁੰਦਾ ਪੂਰੇ ਆਪਾਂ ਵਿਸ਼ਵ ਵਿੱਚ ਮਨਾਉਂਦੇ ਹਾਂ, ਉਹ ਜਮਹੂਰੀਅਤ ਦਾ ਕਤਲ ਕਰਕੇ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਉਜਾੜ ਦਿੱਤਾ ਗਿਆ।
ਅੱਜ ਉਸ ਦੇ ਸਬੰਧ ਵਿੱਚ ਤੁਹਾਡੇ ਵੱਲੋਂ ਰੋਸ ਮਾਰਚ ਕੱਢਿਆ ਗਿਆ?
ਹਾਂਜੀ, ਇੱਥੇ ਹਰ ਰੋਜ਼ ਭੁੱਖ ਹੜਤਾਲ ਚੱਲਦੀ ਆ।
ਠੀਕ ਹੈ।
ਤੇ ਹਰ ਰੋਜ਼ 5 ਵਜੇ, 5:30 ਵਜੇ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਹੁੰਦਾ।
ਕਿਸ ਦਾ ਪੁਤਲਾ ਫੂਕਿਆ ਜਾਂਦਾ?
ਪੰਜਾਬ ਦੀ ਸਰਕਾਰ ਦਾ।
ਠੀਕ ਹੈ।
ਇੰਪਰੂਵਮੈਂਟ ਟਰਸਟ ਦਾ, ਵਿੱਚੇ ਚੇਅਰਮੈਨ ਦਾ, ਵਿੱਚੇ ਜਲੰਧਰ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਨਸਾਨੀਅਤ ਦਾ ਕਤਲ ਕੀਤਾ, ਉਹ ਸਾਰਿਆਂ ਦਾ ਇੱਥੇ ਪੁਤਲਾ ਫੂਕਿਆ ਜਾਂਦਾ।
ਠੀਕ।
ਮੇਰਾ ਨਾਮ ਰੀਟਾ ਦੇਵੀ।
ਆਈ ਕਾਰਨ ਕੀ ਤੁਸੀਂ ਇੱਥੇ ਹੜਤਾਲ ਤੇ ਬੈਠੇ ਹੋ?
ਕਾਰਨ ਇਹੀ ਆ, 1.5 ਸਾਲ ਹੋ ਗਏ ਸਾਨੂੰ ਇੱਥੇ ਟੁੱਟੇ ਫੁੱਟੇ ਮਕਾਨਾਂ ਦੇ ਵਿੱਚ ਰਹਿੰਦੇ। ਸਾਡੇ ਘਰ ਸੀਗੇ ਲਤੀਫਪੁਰ ਵਿੱਚ, ਜਿਹੜੇ ਸਰਕਾਰ ਨੇ 9 ਦਸੰਬਰ 2022 ਨੂੰ ਤੋੜ ਕੇ ਢਾਹ ਢੇਰੀ ਕਰਤੇ ਸਾਰੇ ਘਰ। ਕਿਆ ਇੱਕ ਵਾਰੀ ਵੀ ਸਰਕਾਰ ਨੂੰ ਨਹੀਂ ਪਤਾ ਲੱਗਾ ਵੀ ਸਾਡੇ ਘਰ ਟੁੱਟੇ, ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ?
ਅੱਛਾ ਜੀ।
ਸਾਡੇ ਕੰਮ ਧੰਦੇ ਬੰਦ ਪਏ, ਸਾਡੇ ਬੱਚਿਆਂ ਦੀ ਪੜ੍ਹਾਈਆਂ ਖਰਾਬ ਪਈਆਂ ਨੇ, ਨਾ ਅਸੀਂ ਕੋਈ ਕੰਮ ਕਰਨ ਜੋਗੇ। ਸਾਡੇ ਘਰ ਜਿਹੜੇ ਤੋੜੇ ਨੇ, ਸਾਨੂੰ ਉੱਦਾਂ ਹੀ ਬਣਾ ਕੇ ਦਿੱਤੇ ਜਾਣ। ਸਾਡੀ ਇਹੀ ਮੰਗ ਹੈ। ਅਸੀਂ ਕੋਈ ਸਰਕਾਰ ਦੀ ਪ੍ਰਾਪਰਟੀ ਨਹੀਂ ਮੰਗੀ, ਅਸੀਂ ਕੋਈ ਭਗਵੰਤ ਮਾਨ ਦਾ ਕੋਈ ਮਹਿਲ ਨਹੀਂ ਮੰਗਿਆ। ਸਾਨੂੰ ਇਹੀ ਬੇਨਤੀ ਹੈ ਸਰਕਾਰ ਦੇ ਅੱਗੇ ਹੱਥ ਜੋੜ ਕੇ ਵੀ ਜਿਹੜੇ ਸਾਡੇ ਘਰ ਟੁੱਟਿਆ, ਸਾਨੂੰ ਇੱਥੇ ਕਿ ਸਾਡੀ ਆਪਣੀ ਜਗ੍ਹਾ ਦਿੱਤੀ ਜਾਏ।
ਤੁਹਾਨੂੰ ਢਾਣ ਤੋਂ ਪਹਿਲਾਂ ਇਹਨਾਂ ਵੱਲੋਂ ਕੋਈ ਨੋਟਿਸ ਆਏ ਸੀ?
ਇਹਨਾਂ ਵੱਲ ਇੱਕ ਦਿਨ ਪਹਿਲੇ ਨੋਟਿਸ ਕੀਤਾ ਸੀਗਾ ਵੀ ਤੁਹਾਡੇ ਘਰ ਢਾਹ ਢੇਰੀ ਕਰ ਦੇਣੇ ਆ। ਅਸੀਂ ਸੋਚਿਆ ਵੀ ਇੱਦਾਂ ਕਹਿੰਦੇ ਹੋਣੇ ਵੀ ਜਗ੍ਹਾ ਮਹਿੰਗੀ ਹੋਣ ਕਰਕੇ ਸਾਨੂੰ ਡਰਾਉਂਦੇ ਪਏ ਹੋਣੇ ਆ, ਪਰ ਇਹਨਾਂ ਨੇ ਜਿੱਦਾਂ ਨੋਟਿਸ ਕੀਤਾ, ਸਵੇਰੇ 4 ਵਜੇ ਸਾਰੇ ਚਾਰ ਚੁਫੇਰੇ ਇਹਨਾਂ ਨੇ ਪੁਲਿਸ ਦਾ ਘੇਰਾ ਪਾ ਲਿਆ।
ਠੀਕ ਹੈ।
ਸਾਨੂੰ ਨੇ ਘਰੋਂ ਨਿਕਲਣ ਨਹੀਂ ਦਿੱਤਾ, ਸਾਡਾ ਸਮਾਨ ਵਿੱਚੇ ਰਹਿ ਗਿਆ।
ਠੀਕ ਹੈ।
ਇਹਦੀਆਂ ਵਹੁਟੀਆਂ ਨੇ, ਜਵਾਨ ਧੀਆਂ ਭੈਣਾਂ ਨੇ, ਸਾਡੇ ਵਾਸਤੇ ਕੋਈ ਟੋਇਲਟ ਦਾ ਪ੍ਰਬੰਧ ਨਹੀਂ ਕੀਤਾ, ਕੋਈ ਨਹਾਉਣ ਧੋਣ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਮੈਡੀਕਲ ਸਹੂਲਤ ਨਹੀਂ ਦਿੱਤੀ। 1.5 ਸਾਲ ਤੋਂ ਜਵਾਨ ਧੀਆਂ ਸਾਡੀ ਸੜਕਾਂ 'ਚ ਪੈਂਦੀਆਂ ਨੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਤੁਹਾਡੇ ਵੱਲੋਂ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਤਾਂ ਇੱਦਾਂ ਕਰਾਂਗੇ, ਸਾਡੇ ਕੋਲ ਹੋਰ ਕੀ ਕਰ ਸਕਦੇ ਅਸੀਂ?
ਜਦ ਤੱਕ ਸਾਡੀ ਸਰਕਾਰ ਨਹੀਂ ਸੁਣੇਗੀ, ਅਸੀਂ ਕਿੱਥੇ ਜਾਈਏ? ਸਾਡੇ ਕੋਲ ਇੰਨੀ ਕਮਾਈ ਨਹੀਂ ਹੈਗੀ, ਨਾ ਅਸੀਂ ਕਿਤੇ ਕਿਰਾਏ ਤੇ ਜਾ ਸਕਦੇ, ਨਾ ਕਿਸੇ ਰੈਂਟ ਤੇ ਰਹਿ ਸਕਦੇ। ਮਸਾਂ ਕਿਤੇ ਸਾਡੀ ਰੋਟੀ ਚੱਲਦੀ ਪਈ ਹੈ।
ਸੁਣਨ 'ਚ ਇਹ ਵੀ ਹੈ, ਜਦੋਂ ਦਾ ਢਾਇਆ ਤੁਹਾਡੇ ਕਈ ਬੰਦਿਆਂ ਨੂੰ ਹਾਰਟ ਅਟੈਕ ਵੀ ਹੋ ਗਿਆ।
ਹਾਂਜੀ, ਇੱਥੇ ਇੱਕ ਸਾਡੇ ਬਜ਼ੁਰਗ ਇੱਕ ਮਹੀਨਾ ਹੋ ਗਿਆ ਪਿੱਛੇ ਐਕਸਪਾਇਰ ਹੋ ਗਏ। ਇੱਕ ਸਾਡੇ ਹੋਰ ਬਜ਼ੁਰਗ ਸੀਗੇ, ਇੱਕ ਸਾਲ ਪਹਿਲਾਂ ਉਹ ਐਕਸਪਾਇਰ ਹੋ ਗਏ।
ਇਸੇ ਕਾਰਨ ਕਰਕੇ ਹੋਏ ਹੈ?
ਹਾਂਜੀ, ਇੱਕ ਸਾਡੇ ਬਜ਼ੁਰਗ ਜਿਹੜੇ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉਹ ਕਿਤੇ ਰਿਸ਼ਤੇਦਾਰ ਦੇ ਘਰ ਰਹਿੰਦੇ ਪਏ ਨੇ, 5-6 ਮਹੀਨੇ ਹੋਣੇ ਰਹਿੰਦੇ ਪਏ, ਕਿਉਂਕਿ ਉੱਥੇ ਰਹਿ ਨਹੀਂ ਸਕਦੇ।
ਠੀਕ ਹੈ।
ਕਈ ਬੱਚੇ ਜਿਹੜੇ ਬਿਮਾਰ ਨੇ, ਇੱਕ ਬਜ਼ੁਰਗ ਸਾਡੇ ਕਿੰਨੇ ਬਿਮਾਰ ਪਏ ਨੇ ਟੈਂਟ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਕੀ ਲੜ ਗਿਆ ਲੱਤ ਦੇ ਵਿੱਚ, ਉਹਨਾਂ ਦੀ ਲੱਤ ਸਾਰੀ ਖਰਾਬ ਹੋ ਗਈ ਹੈ। ਤੇ
ਭਾਜੀ, ਕੀ ਨਾਮ ਹੈ ਤੁਹਾਡਾ?
ਹਰਚਰਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਇਸ ਵੇਲੇ ਜੌਬ ਕਰਦਾ ਨੰਗਲ ਤੋਂ, ਨੰਗਲ ਤੋਂ ਆਇਆ। ਮੇਰਾ ਘਰ ਇੱਥੇ ਢੱਠਾ, ਲਾਸਟ ਘਰ ਮੇਰਾ ਢੱਠਿਆ। ਅੱਛਾ। ਹਾਲੇ ਕਿ ਉਹ ਆਉਂਦਾ ਵੀ ਨਹੀਂ ਵਿੱਚ, ਅੱਧਾ ਕੁ ਢਾਇਆ ਜਾਂ ਪਤਾ ਨਹੀਂ ਉਹ ਢਾਹ ਕੇ ਫਿਰ ਚੱਲ।
ਅੱਜ ਤੁਹਾਡੀ ਭੁੱਖ ਹੜਤਾਲ ਕਰਨ ਦਾ ਕਾਰਨ ਕੀ ਹੈ?
ਕਾਰਨ ਇਹੀ ਕਿ ਸਾਡੀ ਸਰਕਾਰ ਸੁਣੇ ਸਾਡੀ, ਕੁਝ ਨਾ ਕੁਝ ਹੱਲ ਕੱਢੇ। ਕਿਉਂ ਸਾਡਾ ਸਾਰੇ ਪ੍ਰੂਫ ਇੱਥੋਂ ਦੇ ਨੇ, ਕਿਉਂ ਨਹੀਂ ਸਾਨੂੰ ਇਹ ਹੱਕ ਸਾਡਾ ਦਿੰਦੇ?
ਕਿੰਨੇ ਚਿਰ ਹੋ ਗਿਆ ਢਾਏ ਨੂੰ?
ਢਾਏ ਨੂੰ ਤਾਂ ਅੱਜ ਤਕਰੀਬਨ 20 ਮਹੀਨੇ ਹੋ ਗਏ ਨੇ।
20 ਮਹੀਨੇ ਆ ਜੀ।
20 ਮਹੀਨੇ ਹੋ ਗਏ, 21ਵਾਂ ਮਹੀਨਾ ਲੱਗ ਗਿਆ।
ਦੇਖਿਆ ਜਾਵੇ ਸਰਕਾਰ ਤੁਹਾਡੀ ਸੁਣਦੀ ਕਿਉਂ ਨਹੀਂ ਪਈ? ਤੁਸੀਂ ਐਮਪੀ ਨੂੰ ਮਿਲੇ ਹੋ, ਐਮਐਲਏ ਨੂੰ ਮਿਲੇ ਹੋ, ਸੀਐਮ ਸਾਹਿਬ ਵੀ ਆ ਕੇ ਤੁਹਾਡੇ ਕੋਲ ਮਿਲ ਕੇ ਗਏ।
ਸਾਹਿਬ ਵਾਅਦਾ ਕੀਤਾ ਕਿ ਅਸੀਂ ਕੇਬਲ ਮੀਟਿੰਗ ਕਰਾਂਗੇ, ਸਾਡੇ ਕੋਲ ਟਾਈਮ ਨਹੀਂ ਹੈਗਾ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਇਸੇ ਤਰ੍ਹਾਂ ਭੁੱਖ ਹੜਤਾਲ ਤੇ ਬੈਠੇ ਰਹੋਗੇ?
ਹਾਂ, ਜ਼ਰੂਰ ਹੋਏਗਾ। ਇੰਨਾ ਚਿਰ ਹੋ ਗਿਆ, ਅਸੀਂ ਰੱਖਦੇ ਰਹਾਂਗੇ, ਕੋਈ ਗੱਲ ਨਹੀਂ। ਅਸੀਂ ਕਿੱਥੇ ਜਾਣਾ? ਸਾਡੇ ਜਦ ਘਰ ਹੱਕ, ਸਾਡਾ ਹੱਕ ਦੇਣ। ਪਿੰਡ ਹੈ ਲਤੀਫ਼ਪੁਰਾ, ਪਿੰਡ ਹੀ ਪਿੰਡ ਢਾਇਆ, ਪਿੰਡ ਕਦੀ ਇਸ ਤਰ੍ਹਾਂ ਨਹੀਂ ਚਾਹੁੰਦੇ।
ਕਿੰਨੇ ਮਕਾਨ ਸੀ ਇਹਦੇ ਵਿੱਚ?
ਇਹਦੇ ਵਿੱਚ ਤਕਰੀਬਨ 32 ਕੁ ਹੈਗੇ, ਪ੍ਰੂਫ ਗੌਰਮੈਂਟ ਦੇ ਕੋਲ ਹੈਗਾ, ਕਿਤੇ ਕਿਤੇ ਢਾਏ ਨੇ।
ਅੱਛਾ ਜੀ।
ਇੱਧਰ ਸਾਡੇ ਕੋਲ ਵੀ ਪ੍ਰੂਫ ਹੈਗੇ ਨੇ ਸਾਡੇ, ਅਸੀਂ ਦਿਆਂਗੇ।
ਠੀਕ ਹੈ।
ਹਾਂਜੀ, ਉਸ ਹਿਸਾਬ ਨਾਲ ਜਿਹੜਾ ਹੱਕ ਬਣਦਾ ਉਹਨੂੰ ਦੇਣ।